ਹਾਂਜੀ, ਆਪਾਂ ਆਏ ਹੋਏ ਹਾਂ ਢਾਣੀ ਨੱਥਾ ਸਿੰਘ ਤੇ ਹੜ੍ਹ ਪੀੜਤਾਂ ਲਈ ਰਾਸ਼ਨ ਲੈ ਕੇ ਕਿ ਸੰਸਥਾ ਆਈ ਹੈ ਗੰਗਾ ਨਗਰ ਵੱਲੋਂ, ਜੋ ਕਿ ਰਾਸ਼ਨ ਲੈ ਕੇ ਆਈ ਹੈ ਤੇ ਫੀਡ ਲੈ ਕੇ ਆਈ ਹੈ। ਪ੍ਰਧਾਨ ਅਸ਼ੋਕ ਕੰਬੋਜ ਜੀ ਨਾਲ ਆਏ ਨੇ, ਖੁਦ ਰਾਸ਼ਨ ਵੰਡਣ ਆਏ ਨੇ ਤੇ ਗੰਗਾ ਨਗਰ ਦੀ ਸੰਸਥਾ ਜੋ ਵੀ ਆਈ ਹੈ ਤੇ ਖੁਦ ਕਿਸੇ ਰਾਸ਼ਨ ਲੈ ਕੇ ਆਈ ਹੈ ਤੇ ਲੋੜਵੰਦਾਂ ਨੂੰ ਰਾਸ਼ਨ ਦਿੱਤਾ ਜਾਵੇਗਾ। ਤੇ ਦੇਖੋ ਫਸਲਾਂ ਦਾ ਕੀ ਹਾਲ ਹੈ।
ਸਤਿ ਸ਼੍ਰੀ ਅਕਾਲ ਦੋਸਤੋ।
ਤੇ ਦਰਿਆ ਦਾ ਪਾਣੀ।
ਠੀਕ ਹੈ।
ਗੰਢੇ ਗੁੰਡੇ ਹੈਗੇ ਨਾ। ਆ ਤੇ ਕਿਤੇ ਹੋਰ ਜਾਵੇ।
ਐ ਨਾਲ ਨਾਲ ਵਿਖਾ ਰਹੇ ਹੋ। ਸਾਰੇ ਤੁਹਾਡੇ ਸਾਹਮਣੇ ਦੇਖ ਲਓ, ਫਸਲਾਂ ਨਸ਼ਟ ਹੋ ਗਈਆਂ ਨੇ। ਭਾਈ ਮਾਨ ਸਿੰਘ ਜੀ ਗੁਰਦੁਆਰੇ ਤੋਂ ਲੰਮੇ ਸਮੇਂ ਤੋਂ ਜਿਹੜੀ ਬਾਬਾ ਜੀ ਉਹਨਾਂ ਵੱਲੋਂ, ਨੌ ਨਿਹਾਲ ਸਿੰਘ ਜੀ ਵੱਲੋਂ ਸੇਵਾਵਾਂ ਆ ਰਹੀਆਂ ਨੇ। ਇੱਥੇ ਕਈ ਕਹਿੰਦੇ ਨੇ ਵੀ ਤੁਸੀਂ ਹਾਲਾਤ, ਕਈਆਂ ਘਰਾਂ 'ਚ ਕਹਿੰਦੇ ਵੀ ਚਾਰ ਚਾਰ ਵਾਰੀ ਰਾਸ਼ਨ ਪਹੁੰਚ ਗਿਆ। ਤੇ ਜਿੰਨਾ ਨਹੀਂ ਕੁਛ ਦਿੱਤਾ ਹੁੰਦਾ, ਵੈਸੇ ਤਾਂ ਸਹਿਯੋਗ ਸਾਰਿਆਂ ਦਾ ਹੀ ਹੈ, ਪਰ ਕਈਆਂ ਦਾ ਗਿਲਾ ਇਹ ਵੀ ਇੱਕ ਦੋ ਚਾਰ ਜਣਿਆਂ ਦਾ ਸੁਣਨ ਚ ਮਿਲਿਆ ਵੀ ਯਾਰ ਚਾਰ ਚਾਰ ਵਾਰੀ ਰਾਸ਼ਨ ਪਹੁੰਚ ਗਿਆ। ਤੇ ਆਹ ਹਿਸਾਬ ਲਾ ਲਓ ਵੀ ਇੱਕ ਕਿੱਲੇ ਦੀ ਲੱਖ ਰੁਪਏ ਦੀ ਹੈ ਆਹ ਝੋਨਾ ਲਗਭਗ। ਕਈ ਵਾਰੀ ਵੱਧ ਹੋ ਜਾਂਦਾ ਹੈ, ਕਈ ਵਾਰੀ ਕੋਈ 10,000 ਘੱਟ ਹੋ ਜਾਂਦਾ ਹੈ, ਕਈ ਵਾਰੀ 1,25,000 ਦਾ ਵੀ ਹੋ ਜਾਂਦਾ, ਕਈ ਵਾਰੀ 90,000 ਦਾ। ਜੇ ਚਾਰ ਵਾਰੀ ਕੋਈ ਆਟਾ, ਕੋਈ ਦਾਣਾ ਫੱਕਾ ਦੇ ਗਿਆ ਹੈ, ਤਾਂ ਉਹ ਹਿਸਾਬ ਲਾ ਲਓ ਵੀ ਤੁਸੀਂ 5-5 ਕਿਲੋ ਆਟਾ ਹੈ, ਤੇ ਥੋੜਾ ਥੋੜਾ ਸਮਾਨ ਸਾਰੀ ਜਥੇਬੰਦੀਆਂ ਐਵੇਂ ਹੀ ਚਲਾਉਂਦੀਆਂ ਨੇ, ਸਾਰੇ ਪਾਰਟੀਆਂ ਵੀ। ਇੰਨੇ ਨਾਲ ਇੰਨਾ ਵੀ ਕਰਨਾ ਬਹੁਤ ਔਖਾ ਹੈ 100 ਘਰ ਨੂੰ। ਜਿਵੇਂ ਬਾਬਾ ਜੀ ਅੱਜ ਟਰਾਲਾ ਲੈ ਕੇ ਆਏ ਨੇ, 100 ਘਰ ਨੂੰ 5-5 ਕਿਲੋ ਆਟਾ ਦੇ ਨਾਲ ਸਮਾਨ ਦੇਣਾ ਬੜਾ ਔਖਾ ਹੈ ਤੇ 5 ਤੋਂ 7 ਦਿਨ ਕੱਢਦਾ ਵੀਰੋ। ਤੇ ਆਹ ਹਾਲਾਤ ਨੇ, ਇਹਨਾਂ ਦੀ ਫਸਲਾਂ ਸਾਰੀਆਂ ਤਬਾਹ ਹੋਈਆਂ ਪਈਆਂ ਨੇ। ਅਗਾਂਹ ਜ਼ਮੀਨਾਂ, ਅਗਾਂਹ ਨਿਗਾਹ ਮਾਰੀਏ ਤਾਂ 40 ਫੁੱਟ ਡੂੰਘਾ ਹੈ। ਹੈਂ ਜੀ, ਉੱਥੇ 40 ਫੁੱਟ ਡੂੰਘਾ ਹੈ, ਕਿੱਧਰ ਟਿੱਬੇ ਲੱਗ ਗਏ ਨੇ, ਫਸਲਾਂ ਖਤਮ ਹੋ ਗਈਆਂ ਔਰ ਗੰਦਾ ਮੁਸ਼ਕ ਆ ਰਿਹਾ, ਬਹੁਤ ਹਾਲਾਤ ਮਾੜੇ ਨੇ ਔਰ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ। ਸੋ ਸਾਰੇ ਵੀਰਾਂ ਨੂੰ ਮੈਂ ਤਾਂ ਇਹ ਕਹਾਂਗਾ ਵੀ ਅਗਾਂਹ ਆਪਣਾ ਆਪਣਾ ਜੇ ਕਿਸੇ ਦੇ ਕੋਲ ਡਾਕਟਰਾਂ ਦੀ ਟੀਮ ਹੈ, ਉਹ ਵੀ ਲੈ ਕੇ ਆਇਓ ਨਾਲ, ਪਸ਼ੂਆਂ ਦਾ ਚਾਰਾ, ਪਸ਼ੂਆਂ ਦੇ ਟੀਮ ਡਾਕਟਰਾਂ ਦੀ ਲੋੜ ਪੈਣੀ, ਉਹ ਵੀ ਲੈ ਕੇ ਆਇਓ, ਡੀਜ਼ਲਾਂ ਦੀ ਲੋੜ ਪੈਣੀ, ਆਪ ਸਿੱਧਾ ਹੀ ਆਓ, ਸਾਡੇ ਤੱਕ ਤਾਂ ਆਉਣ ਦੀ ਲੋੜ ਹੀ ਨਹੀਂ ਟਿਕਾਣੇ।